ਇਹ ਬਾਈ ਆਏ ਸੀਗੇ ਆਪਣੇ ਪਾਕਿਸਤਾਨ ਤੋਂ ਵੀਰ, ਤੇ ਗਿੱਲ ਰੌਂਤੇ ਦੀ ਕਿਤਾਬ ਚੱਲ ਰਹੀ ਹੈ ਬੜੀ ਫੇਮਸ, ਮੈਂ ਲਾਹੌਰ ਤੋਂ ਬੋਲਦਾ। ਚਲੋ ਜੀ, ਹੈਲੋ ਮੈਂ ਲਾਹੌਰ ਤੋਂ ਬੋਲਦਾ।
ਹੈਲੋ, ਮੈਂ ਲਾਹੌਰ ਤੋਂ ਬੋਲਦਾ।
ਤੇ ਵੈਸੇ ਚਲੋ ਸਾਡੇ ਤੱਕ ਪਹੁੰਚੀ ਨਹੀਂ, ਬੜੀ ਇੱਛਾ ਹੈ ਪੜ੍ਹਨ ਦੀ ਤੇ ਜ਼ਰੂਰ ਪੜ੍ਹਾਂਗੇ। ਤੇ ਬਾਈ ਨੇ ਪੜ੍ਹੀ ਇਹ ਤੇ ਕੁਛ ਗੱਲਾਂ ਬਾਤਾਂ ਪੁੱਛਦੇ ਹਾਂ ਬਾਈ ਨੂੰ ਕਿ ਕਿੱਦਾਂ ਕਿਤਾਬ ਦੀ ਜਿਹੜੀ ਉਹ ਸ਼ੁਰੂਆਤ ਹੋਈ ਤੇ ਕਿੱਦਾਂ ਉਹਦੇ ਵਿੱਚ ਕੀ ਕੀ ਕੁਛ ਜਿਹੜਾ ਉਹ ਲਿਖਿਆ ਗਿਆ ਕਿਤਾਬ ਦੇ ਵਿੱਚ।
ਅਸਲ ਵਿੱਚ ਅਹ, ਗਿੱਲ ਜਿਹੜਾ ਉਹ ਦੋਸਤ ਆ ਸਾਡਾ ਅਹ, ਬਾਈ ਗਿੱਲ ਰੌਂਤਾ, ਤੇ ਕਿਤਾਬ ਅਹ, ਮੇਰੀ ਉਹਦੇ ਨਾਲ ਨਾ ਅਹ, ਇੱਕ ਦੋ ਦਫਾ ਪਹਿਲੇ ਗੱਲ ਹੋਈ ਜਦੋਂ ਪਾਕਿਸਤਾਨ ਆਉਣਾ ਸੀ ਉਹਨਾਂ ਨੇ।
ਜੀ।
ਮੈਂ ਕਿਹਾ ਬਾਈ ਮਾਰੋ ਗੇੜਾ ਇੱਧਰ, ਤੇ ਉਹਨਾਂ ਨੇ ਫਿਰ ਕੋਈ ਪ੍ਰੋਗਰਾਮ ਬਣਿਆ ਆਉਣ ਦਾ।
ਜੀ ਜੀ। ਜੀ।
ਤੇ ਜਦੋਂ ਉਹਨਾਂ ਆਉਣਾ ਸੀ, ਤਿੰਨ ਚਾਰ ਦਿਨ ਪਹਿਲੇ ਫੋਨ ਕੀਤਾ ਵੀ ਕਹਿੰਦਾ ਵੀ ਗਿੱਲ ਵੀਜ਼ਾ ਲੱਗ ਗਿਆ ਤੇ ਮੈਂ ਆ ਰਿਹਾ।
ਜੀ।
ਤੇ ਉਹ ਇੱਕ ਖੁਸ਼ੀ ਵੀ ਸੀ ਅੰਦਰ, ਗਿੱਲ ਭਰਾ ਵੀ ਹੈ ਤੇ ਉਂਝ ਵੀ ਬਹੁਤ ਚਾਅ ਸੀ, ਪਿਆਰਾ ਬੰਦਾ ਵੀ ਬਹੁਤ ਪਿਆਰਾ।
ਜੀ, ਬਿਲਕੁਲ। ਜੀ ਜੀ।
ਤੇ ਖੈਰ ਆ ਗਿਆ ਤੇ ਵਾਗੇ ਉਹਨੂੰ ਲਿਆ, ਨਾਸਰ ਹੋਰੀ ਸੀ, ਹੋਰ ਸਾਡੇ ਦੋਸਤ ਸਾਰੇ ਘੁੰਮੇ ਫਿਰੇ।
ਜੀ।
ਤੇ ਜਦੋਂ ਪਹਿਲੇ ਦਿਨ ਘੁੰਮ ਰਹੇ ਸੀ ਨਾ, ਤੇ ਉਦੋਂ ਹੀ ਉਹਨਾਂ ਨਾਲ ਗੱਲ ਹੋ ਰਹੀ ਸੀ। ਕਹਿੰਦਾ ਯਾਰ ਮੈਂ ਨਾ ਇਹ ਲਾਹੌਰ ਦੇ ਬਾਰੇ ਜਾਂ ਇੱਥੋਂ ਪਾਕਿਸਤਾਨ ਦੇ ਜਿੱਥੇ ਜਿੱਥੇ ਜਾਵਾਂਗਾ, ਮੈਂ ਇਹਦੇ ਬਾਰੇ ਲਿਖਾਂਗਾ, ਉਦੋਂ ਡਿਸਾਈਡ ਕਰ ਲਿਆ।
ਜੀ। ਜੀ।
ਔਰ ਉਹ ਇਹ ਗੱਲ ਉਦੋਂ ਜਿੱਥੇ ਵੀ ਜਾ ਰਹੇ ਸੀ, ਅਸੀਂ ਕਸੂਰ ਜਾ ਰਹੇ ਸੀ ਬਾਬਾ ਬੁੱਲ੍ਹੇ ਸ਼ਾਹ ਦੇ, ਤੇ ਸਿੱਧੂ ਮੂਸੇ ਵਾਲੇ ਦੀ ਕਾਲ ਆਈ ਤੇ ਉਹਨੂੰ ਵੀ ਕਹਿੰਦਾ ਸੀ ਹੈਲੋ ਬਾਈ ਮੈਂ ਲਾਹੌਰ ਤੋਂ ਬੋਲਦਾ।
ਜੀ, ਅੱਛਾ।
ਤੇ ਮਤਲਬ ਜਿਵੇਂ ਬੰਦਾ ਇੱਕ ਉਹ ਮਚਾਉਣ ਵਾਸਤੇ ਨਹੀਂ ਦੂਜੇ ਯਾਰਾਂ ਬੇਲੀਆਂ ਨੂੰ ਹਾਸੇ ਠੱਠੇ ਨਾਲ ਕਹਿੰਦਾ, ਤੇ ਐਵੇਂ ਉਹ ਕਹਿੰਦਾ ਸੀ।
ਜੀ ਜੀ, ਬਿਲਕੁਲ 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 ਬਿਲਕੁਲ।
ਉੱਥੋਂ ਫਿਰ ਉਹਨੇ ਲਿਖਣਾ ਸ਼ੁਰੂ ਕਰਤਾ ਸੀ, ਪੁਆਇੰਟ ਨੋਟ ਕਰਨੇ, ਫਿਰ ਜਿੱਥੇ ਜਿੱਥੇ ਸਾਡੇ ਨਾਲ ਗਿਆ। ਸੋ ਜਦੋਂ ਤੁਸੀਂ ਕਿਤਾਬ ਪੜ੍ਹੋਗੇ ਤੁਹਾਨੂੰ ਉਹਦੇ ਵਿੱਚ ਸਾਰਾ ਇੰਝ ਹੀ ਲੱਗੇਗਾ ਕਿ ਤੁਸੀਂ ਲਾਹੌਰ ਵਿੱਚ ਘੁੰਮ ਰਹੇ ਹੋ।
ਜੀ ਜੀ ਜੀ।
ਸਭ ਤੋਂ ਵੱਡੀ ਇਸ ਕਿਤਾਬ ਦੀ ਜਿਹੜੀ ਉਹ ਅ, ਖੂਬੀ ਇਹ ਹੀ ਹੈ ਕਿ ਪੜ੍ਹ ਕੇ ਇੰਝ ਲੱਗਦਾ ਜਿਵੇਂ ਤੁਸੀਂ ਲਾਹੌਰ 'ਚ ਘੁੰਮ ਰਹੇ ਹੋ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ।
ਤੇ ਮੈਂ ਤਾਂ ਜਦੋਂ ਪੜ੍ਹੀ ਸੀ ਫਿਰ ਅ, ਪਿਛਲੇ ਦਿਨ ਉਹਨਾਂ ਨੇ ਭੇਜੀ ਮੈਨੂੰ ਬਾਈ ਗਿੱਲ ਹੋਰਾਂ ਨੇ, ਤੇ ਜਦੋਂ ਪੜ੍ਹੀ ਸੀ ਤੇ ਮੈਨੂੰ ਇੰਝ ਹੀ ਲੱਗ ਰਿਹਾ ਸੀ ਕਿ ਦੁਬਾਰਾ ਤੋਂ ਫਿਰ ਦੋ ਸਾਲਾਂ ਬਾਅਦ ਗਿੱਲ ਸਾਡੇ ਨਾਲ ਹੈ ਤੇ ਅਸੀਂ ਲਾਹੌਰ ਵਿੱਚ ਸੈਰ ਕਰ।
ਜੀ ਜੀ ਜੀ। ਕਿਆ ਬਾਤ।
ਜ਼ਰੂਰ ਪੜ੍ਹਿਓ ਕਿਤਾਬ। ਸੋ ਬਾਈ ਇਹ ਬਹਿਰੀਨ ਵਿੱਚ ਮਿਲਿਆ ਸਾਨੂੰ ਅਚਾਨਕ, ਤੇ ਇਹਨੇ ਗੱਲ ਕੀਤੀ ਅਹ, ਬਾਈ ਗਿੱਲ ਰੌਂਤੇ ਵਾਲੀ ਕਿਤਾਬ ਦੀ, ਤੇ ਬਹੁਤ ਅੱਜ ਕੱਲ੍ਹ ਚੱਲ ਰਹੀ ਹੈ।
ਤੇ ਜੀ, ਬਿਲਕੁਲ।
ਤੇ ਫਿਰ ਬਾਈ ਨਾਲ ਗੱਲ ਹੋਈ ਤੇ ਨਾ ਕਿਹਾ ਚਲੋ ਆਪਾਂ ਗੱਲ ਕਰਦੇ
ਤੇ ਇੱਕ ਚੀਜ਼ ਨਾ ਬਾਈ ਮੈਂ ਹੋਰ ਵੀ, ਮਤਲਬ ਜਿੰਨੇ ਵੀ ਆਪਣੇ ਭਰਾ ਮਿਲਦੇ ਆ ਲਹਿੰਦੇ ਪੰਜਾਬ ਤੋਂ, ਤਾਂ ਇੱਕ ਚੀਜ਼ ਬੜੀ ਮੈਂ ਸੁਣੀ ਆ ਕਿ ਯਾਰ ਜਿਹੜਾ ਅ, ਸਾਡੇ ਅੱਜ ਕੱਲ੍ਹ ਚੱਲ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਬੜਾ ਮਤਲਬ ਕਿ ਨਾ ਇੱਕ ਵਧੀਆ ਕਿਰਦਾਰ ਸੀ ਅ, ਸਾਡੇ ਮੁਲਕ 'ਚ ਤਾਂ ਜੋ ਸੀ ਸੀ ਵੀ ਤੁਹਾਡੇ ਲੋਕ ਵੀ ਜਿਹੜਾ ਉਹ ਬੜਾ ਪਿਆਰ ਕਰਦੇ ਸੀ ਨਾ ਇਸ ਚੀਜ਼ ਨੂੰ।
ਹਾਂ। ਹਾਂ, ਯੂਥ ਕਾਫੀ ਉਹਨੂੰ ਫੋਲੋ ਕਰਦਾ।
ਜੀ ਜੀ ਜੀ, ਬਿਲਕੁਲ ਬਿਲਕੁਲ। ਤੇ ਤੁਸੀਂ ਮਤਲਬ ਕਿ ਕਿਵੇਂ ਦੇਖਦੇ ਹੋ ਕਿ ਕਿਵੇਂ ਲੱਗਦਾ ਫਿਰ ਤੁਹਾਨੂੰ?
ਯਾਰ ਸਿੱਧੂ ਨਾਲ ਮੇਰਾ ਅਹ, ਬਾਈ ਗਿੱਲ ਤੋਂ ਵੀ ਪਹਿਲੇ ਸਿੱਧੂ ਨਾਲ ਨਾ ਮੇਰਾ ਰਾਬਤਾ ਹੋਇਆ ਸੀ, ਤੇ ਮੇਰੀ ਉਹਦੇ ਨਾਲ ਠੀਕ ਠਾਕ ਸੀ, ਕਾਫੀ ਸੀ ਉਹਦੇ ਨਾਲ।
ਜੀ ਜੀ, ਬਿਲਕੁਲ। ਜੀ।
ਲਾਹੌਰ ਆਉਣ ਬਾਰੇ ਗੱਲਬਾਤ ਕਰਦਾ ਸੀ ਕਿ ਆਉਣਾ ਵਾ ਨਵੰਬਰ ਵਿੱਚ, ਇਸ ਤਰ੍ਹਾਂ ਪਲਾਨ ਬਣਦੇ ਰਹਿੰਦੇ ਸਨ ਵੀ ਇੱਥੋਂ ਆਉਣਾ, ਫਿਰ ਇਲੈਕਸ਼ਨ ਲੜਨ ਲੱਗ ਪਏ।
ਜੀ ਜੀ ਜੀ। ਜੀ ਜੀ ਜੀ। ਜੀ। ਬਿਲਕੁਲ।
ਸੋ ਗਾਣੇ ਉਹਦੇ ਜਿਹੜੇ ਸੀ ਉਹ ਇੱਕ ਸਾਈਡ ਤੇ, ਬਾਈ ਨੇਚਰ ਬਹੁਤ ਵਧੀਆ ਬੰਦਾ ਸੀ।
ਜੀ ਬਿਲਕੁਲ।
ਡਾਊਨ ਟੂ ਅਰਥ ਸੀ ਤੇ ਗਾਣੇ ਜਿਹੜੇ ਨੇ ਉਹ ਵੀ ਉਹ ਅਹ, ਕਿਸੇ ਹੱਦ ਤੱਕ ਤੁਸੀਂ ਦੇਖੋ, ਜਿਹੜੀ ਨਵੀਂ ਜਨਰੇਸ਼ਨ ਹੈ ਪਾਕਿਸਤਾਨ ਦੀ ਜਾਂ ਇੰਡੀਆ ਦੀ ਉਹਨਾਂ ਨੇ ਉਹਨਾਂ ਗਾਣਿਆਂ ਦੇ ਥਰੂ ਪੰਜਾਬੀ ਨਾਲ ਜੁੜੇ ਵੀ।
ਜੀ। ਜੀ ਬਿਲਕੁਲ।
ਲੋਕ ਇਸ ਪਾਸੇ ਆਏ ਨੇ ਤਾਂ ਵਧੀਆ ਸੀ, ਠੀਕ ਸੀ। ਸੋ ਉਸ ਤੋਂ ਪਹਿਲੇ ਵੀ ਉਹਨਾਂ ਤੋਂ ਕੋਈ ਲੋਕਾਂ ਦੇ ਹਥਿਆਰਾਂ ਵਾਲੇ ਗਾਣੇ ਨੇ, ਲੇਕਿਨ ਉਹ ਤਾਂ ਸ਼ੁਰੂ ਤੋਂ ਚੱਲਦੇ ਆਉਂਦੇ ਆ। ਸੋ ਕੁਛ ਆਪਣੇ ਆਪਣੇ ਕਲਚਰ ਦੇ ਹਿਸਾਬ ਨਾਲ ਵੀ ਗਾਣਾ ਜਦੋਂ ਵੀ ਲਿਖਿਆ ਜਾਂਦਾ, ਲਿਖਿਆ ਜਾਂਦਾ ਕਿ ਮੌਕੇ ਦੀ ਮੁਨਾਸਬਤ ਨਾਲ ਗਰਾਊਂਡ ਲੈਵਲ ਤੇ ਚੱਲ ਕੀ ਰਿਹਾ।
ਨਹੀਂ, ਬਿਲਕੁਲ, ਜੀ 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 ਬਿਲਕੁਲ।
ਉਹਦੇ ਮੁਤਾਬਕ ਲਿਖ ਰਿਹਾ।
ਤੇ ਬਾਈ ਇੱਕ ਚੀਜ਼ ਤਾਂ ਇਹ ਵੀ ਹੈ ਕਿ ਅ, ਦੇਖੋ ਕਿ ਜਿਹੜੀ ਅ, ਅਸਲ ਦੇ ਵਿੱਚ ਗੀਤਾਂ ਦੇ ਵਿੱਚ ਜਿਹੜੀ ਲੱਚਰਤਾ ਝਲਕਦੀ ਸੀ, ਉਸ ਚੀਜ਼ ਤੋਂ ਹਟ ਕੇ ਕੁਛ ਨਵੀਂ ਚੀਜ਼ ਜਿਹੜੀ ਉਹ ਲੈ ਕੇ ਆਏ।
ਚੜ੍ਹਦੀ ਕਲਾ ਵਾਲੇ ਸੀ ਯਾਰ।
ਹਾਂ, ਚੜ੍ਹਦੀ ਕਲਾ ਵਾਲੇ ਗੀਤ ਸੀ।
ਢਹਿੰਦੀ ਕਲਾ ਵਾਲੇ ਨਹੀਂ ਸੀ।
ਢਹਿੰਦੀ ਕਲਾ ਵਾਲੇ ਨਹੀਂ ਸੀ।
ਜਿਵੇਂ ਦੇ ਗਿੱਲ ਦੇ ਗਾਣੇ ਹੁੰਦੇ ਆ, ਉਹ ਵੀ ਹਮੇਸ਼ਾ ਦਾ ਉਹ ਚੀਜ਼ ਹੈ ਤੇ ਵਧੀਆ ਸੀ, ਦੋ ਪਾਸੇ ਦੇ ਲੋਕਾਂ ਦਾ ਪਿਆਰ ਵਧਿਆ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਔਰ ਅੱਜ ਵੀ ਉਹ ਤੁਸੀਂ ਪਾਕਿਸਤਾਨ ਦੇ ਵਿੱਚ ਵੇਖੋ, ਟ੍ਰੈਂਡ ਵਨ ਤੇ ਚੱਲ ਰਿਹਾ, ਟਿਕਟੋਕ ਹੋਵੇ ਜਾਂ ਕਿਤੇ।
ਵੈਸੇ ਤਾਂ ਦੁਨੀਆ ਤੇ ਟ੍ਰੈਂਡਿੰਗ 'ਚ।
ਵਾਹਦ ਬੰਦਾ ਸੀ ਜਿਹੜਾ। ਠੀਕ ਹੈ ਭਰਾ।
ਓਕੇ, ਬਹੁਤ ਵਧੀਆ ਲੱਗਿਆ।
ਚੰਗਾ।
ਬਹੁਤ ਸ਼ੁਕਰੀਆ। ਚਲੋ ਮਿਲਦੇ ਹਾਂ ਫਿਰ ਆਪਾਂ।
ਓਕੇ।